ਜਿਸ ਰਾਹੁਲ ਗਾਂਧੀ ਦਾ ਇੱਕ ਬਿਆਨ ਅਜੇ ਤੱਕ ਵਿਵਾਦਾਂ ਦਾ ਹਿੱਸਾ ਬਣਿਆ ਹੋਇਆ, ਉੱਥੇ ਹੀ ਉਸ ਬਿਆਨ ਦੀ ਸ਼ਲਾਘਾ ਵੀ ਹੋ ਰਹੀ ਹੈ। ਸ਼ਲਾਘਾ ਆਪ ਮੁਹਾਰੇ ਨਹੀਂ ਸਗੋਂ ਕੀਤੀ ਜਾ ਰਹੀ ਹੈ ਔਰ ਇਹ ਸ਼ਲਾਘਾ ਕਰਨ ਵਾਲਾ ਹੋਰ ਕੋਈ ਨਹੀਂ ਸਗੋਂ ਗੁਰਪਤਵੰਤ ਸਿੰਘ ਪੰਨੂ ਦੱਸਿਆ ਜਾ ਰਿਹਾ। ਖਾਲਿਸਤਾਨ ਪੱਖੀ ਗੁਰਪਤਵੰਤ ਸਿੰਘ ਪੰਨੂ ਜਿਹੜਾ ਹੁਣ ਤੱਕ ਸੁਰਖੀਆਂ ਬਟੋਰਦਾ ਰਿਹਾ, ਹੁਣ ਰਾਹੁਲ ਗਾਂਧੀ ਦੇ ਹੱਕ ਦੇ ਵਿੱਚ ਖੜਦਾ ਨਜ਼ਰ ਆ ਰਿਹਾ, ਰਾਹੁਲ ਗਾਂਧੀ ਦੇ ਬਿਆਨ ਦੇ ਹੱਕ ਦੇ ਵਿੱਚ ਖੜਦਾ ਨਜ਼ਰ ਆ ਰਿਹਾ। ਸਿਆਸੀ ਪੱਧਰ ਦੇ ਉੱਤੇ ਜਦੋਂ ਚਰਚਾਵਾਂ ਚੱਲਦੀਆਂ ਨਾ, ਉਦੋਂ ਲੀਡਰਾਂ ਦਾ ਕੋਈ ਥਾਂ ਟਿਕਾਣਾ ਪਤਾ ਲੱਗਣਾ ਔਖਾ ਹੋ ਜਾਂਦਾ ਹੈ। ਇਹ ਕਾਰਨ ਇਹ ਵੀ ਹੈ ਕਿ ਕਦੀ ਕਿਸੇ ਚੀਜ਼ ਦੀ ਸ਼ਲਾਘਾ ਕਰ ਦਿੱਤੀ ਜਾਂਦੀ ਹੈ ਤੇ ਕਦੀ ਉਸੇ ਇਨਸਾਨ ਦੇ ਬਾਰੇ 'ਚ ਰੱਜ ਕੇ ਨਿੰਦਾ ਵੀ ਕੀਤੀ ਜਾਂਦੀ ਹੈ। ਹੁਣ ਰਾਹੁਲ ਗਾਂਧੀ ਨੂੰ ਲੈ ਲਈਏ ਜਾਂ ਗਾਂਧੀ ਪਰਿਵਾਰ ਨੂੰ ਲੈ ਲਈਏ, ਹੁਣ ਤੱਕ ਕਿੰਨੇ ਹੀ ਇਲਜ਼ਾਮ ਰਾਹੁਲ ਗਾਂਧੀ ਦੇ ਉੱਤੇ ਜਾਂ ਉਹਨਾਂ ਦੇ ਪਰਿਵਾਰ ਦੇ ਉੱਤੇ ਲਾਏ ਗਏ ਹੋਣਗੇ ਖਾਲਿਸਤਾਨ ਪੱਖੀਆਂ ਵੱਲੋਂ, ਜਾਂ ਫਿਰ ਕਿੰਨੇ ਹੀ ਗਲਤ ਲਫ਼ਜ਼ਾਂ ਦੇ ਨਾਲ ਬੋਲਿਆ ਗਿਆ ਹੋਵੇਗਾ, ਪਰ ਅਚਾਨਕ ਇੱਕ ਖਾਲਿਸਤਾਨ ਪੱਖੀ ਰਾਹੁਲ ਗਾਂਧੀ ਦੀ ਸਟੇਟਮੈਂਟ ਨੂੰ ਸਹੀ ਠਹਿਰਾਉਂਦਿਆਂ ਤੇ ਰਾਹੁਲ ਗਾਂਧੀ ਦੇ ਹੱਕ ਦੇ ਵਿੱਚ ਗੱਲ ਵੀ ਕਰ ਦਿੰਦਾ। ਇੱਥੇ ਆ ਕੇ ਸਵਾਲ ਖੜੇ ਹੁੰਦੇ ਨੇ ਕਿ ਕੀ ਤੁਹਾਡਾ ਸਟੈਂਡ ਦਿੱਤੇ ਗਏ ਬਿਆਨ ਦੇ ਆਧਾਰ ਦੇ ਉੱਤੇ ਬਦਲ ਜਾਵੇਗਾ? ਕੀ ਪਹਿਲਾਂ ਰਾਹੁਲ ਗਾਂਧੀ ਗਲਤ ਸੀ ਤੇ ਹੁਣ ਰਾਹੁਲ ਗਾਂਧੀ ਸਹੀ ਹੋ ਗਏ ਨੇ ਉਹਨਾਂ ਦੇ ਵਾਸਤੇ? ਸਵਾਲ ਇਹ ਖੜਾ ਹੁੰਦਾ ਹੈ ਕਿ ਆਖਿਰਕਾਰ ਗੁਰਪਤਵੰਤ ਸਿੰਘ ਪੰਨੂ ਇਸ ਮਾਮਲੇ ਦੇ ਵਿੱਚ ਰਾਹੁਲ ਗਾਂਧੀ ਦੇ ਹੱਕ 'ਚ ਕਿਉਂ ਆ ਗਿਆ? ਦਰਅਸਲ ਰਾਹੁਲ ਗਾਂਧੀ ਨੇ ਵਿਦੇਸ਼ ਦੇ ਵਿੱਚ ਇੱਕ ਬਿਆਨ ਦਿੱਤਾ ਜਿਸ ਦੇ ਵਿੱਚ ਇਹ ਵੀ ਕਿਹਾ ਸੀ ਕਿ ਲੜਾਈ ਜਾਂ ਜਿਹੜੀ ਜੰਗ ਹੈ ਉਹ ਭਾਰਤ ਅੰਦਰ ਸਿੱਖਾਂ ਦੇ ਵੱਲੋਂ ਦਸਤਾਰ ਸਜਾਉਣ ਦੀ ਹੈ ਔਰ ਹੱਥਾਂ ਦੇ ਵਿੱਚ ਗੁੱਟਾਂ ਦੇ ਉੱਤੇ ਕੜਾ ਪਹਿਨਣ ਦੀ ਜੰਗ ਛਿੜੀ ਹੋਈ ਹੈ, ਜਿਸ ਨੂੰ ਲੈ ਕੇ ਭਾਰਤ ਦੇ ਵਿੱਚ ਵਿਵਾਦ ਖੜੇ ਹੋਏ, ਜਿਸ ਨੂੰ ਲੈ ਕੇ ਸੱਤਾਧਾਰੀ ਭਾਜਪਾ ਦੇ ਵੱਲੋਂ ਰਾਹੁਲ ਗਾਂਧੀ ਦੇ ਇਸ ਬਿਆਨ ਨੂੰ ਗਲਤ ਠਹਿਰਾਇਆ ਗਿਆ। ਬੜੇ ਸਿੱਖ ਆਗੂ ਉੱਭਰ ਕੇ ਸਾਹਮਣੇ ਆਏ, ਮਨਜਿੰਦਰ ਸਿੰਘ ਸਿਰਸਾ ਵਰਗੇ ਲੀਡਰ ਇਸ ਗੱਲ ਦੇ ਖਿਲਾਫ ਬੋਲਦੇ ਨਜ਼ਰ ਆਏ। ਉਹਨਾਂ ਨੇ ਬੋਲਣਾ ਵੀ ਸੀ, ਉਹ ਭਾਜਪਾ ਦੇ ਨਾਲ ਤਾਲੁਕ ਰੱਖਦੇ ਨੇ। ਉਹ ਇਕਬਾਲ ਸਿੰਘ ਲਾਲਪੁਰਾ ਆਏ, ਉਹਨਾਂ ਨੇ ਵੀ ਬੋਲਣਾ ਸੀ, ਉਹ ਭਾਜਪਾ ਦੇ ਨਾਲ ਤਾਲੁਕ ਰੱਖਦੇ ਨੇ, ਇਹ ਜ਼ਾਹਿਰ ਗੱਲ ਹੈ। ਪਰ ਦੂਜੇ ਪਾਸੇ ਜਿੱਥੇ ਸਪੋਰਟ ਹੋਈ ਉਹ ਪਾਰਟੀ congress, ਰਾਹੁਲ ਗਾਂਧੀ ਦਾ ਬਿਆਨ ਆਇਆ ਔਰ ਰਾਹੁਲ ਗਾਂਧੀ ਦੇ ਬਿਆਨ ਤੋਂ ਬਾਅਦ ਇੱਕ ਲਿਖਤੀ ਚਿੱਠੀ ਨਸ਼ਰ ਹੋਈ ਹੈ। ਉਸ ਚਿੱਠੀ ਦੇ ਉੱਤੇ ਸਿੱਖ ਫਾਰ ਜਸਟਿਸ, ਜਿਹੜੀ ਖਾਲਿਸਤਾਨੀ ਸੰਸਥਾ ਮੰਨੀ ਜਾਂਦੀ ਹੈ, ਜਿਸ ਦੇ ਪ੍ਰਧਾਨ ਦੇ ਵਜੋਂ ਗੁਰਪਤਵੰਤ ਪੰਨੂ ਨੂੰ ਦੱਸਿਆ ਜਾਂਦਾ ਹੈ, ਉਸ ਸਿੱਖ ਫਾਰ ਜਸਟਿਸ ਸੰਸਥਾ ਦਾ ਲੈਟਰ ਪੈਡ ਹੈ, ਉਹਦੀ ਹੈਡਿੰਗ ਦੇ ਹੇਠ ਇੱਕ ਚਿੱਠੀ ਨਸ਼ਰ ਹੋ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਗੁਰਪਤਵੰਤ ਪੰਨੂ ਨੇ ਲਿਖੀ ਹੈ, ਕਿਹਾ ਜਾ ਰਿਹਾ ਕਿ ਸਿੱਖ ਫਾਰ ਜਸਟਿਸ ਵੱਲੋਂ ਜਾਰੀ ਕੀਤੀ ਗਈ, ਜਿਸ ਦੇ ਵਿੱਚ ਰਾਹੁਲ ਗਾਂਧੀ ਦੀ ਸ਼ਲਾਘਾ ਹੋਈ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਰਾਹੁਲ ਗਾਂਧੀ ਨੇ ਜੋ ਕਿਹਾ ਉਹ ਸਿੱਖਾਂ ਦੀ ਮੌਜੂਦਾ ਸਥਿਤੀ ਨੂੰ ਦਰਸਾਉਂਦਾ ਹੈ ਔਰ ਉਹ ਕਹਿੰਦੇ ਕਿ ਵੱਖਰੇ ਮੁਲਕ ਦੀ ਜਿਹੜੀ ਉਹਨਾਂ ਦੀ ਮੰਗ ਹੈ ਉਹਨੂੰ ਵੀ ਜਾਇਜ਼ ਠਹਿਰਾਉਂਦਾ। ਭਾਰਤ ਦੇ ਅੰਦਰ ਸਿੱਖ ਕਿਸ ਅਵਸਥਾ ਦੇ ਵਿੱਚ ਨੇ ਉਹ ਭਾਰਤ ਦੇ ਸਿੱਖ ਬਿਹਤਰ ਜਾਣਦੇ ਨੇ। ਵੈਸੇ ਤਾਂ ਇਹ ਗੱਲਾਂ ਪਹਿਲਾਂ ਵੀ ਉੱਠਦੀਆਂ ਰਹੀਆਂ ਕਿ ਵਿਦੇਸ਼ 'ਚ ਬੈਠੇ ਸਿੱਖ ਮੌਜੂਦਾ ਸਥਿਤੀ ਜਿਹੜੀ ਭਾਰਤ ਦੇ ਸਿੱਖਾਂ ਦੀ ਹੈਗੀ ਆ ਉਹ ਸਮਝ ਨਹੀਂ ਸਕਦੇ। ਹਾਲਾਂਕਿ ਜੇ ਸਥਿਤੀ ਦੀ ਡੂੰਘਾਈ ਦੇ ਵਿੱਚ ਜਾਇਆ ਜਾਵੇ ਤਾਂ ਬੜੇ ਸਵਾਲ ਖੜ੍ਹੇ ਹੁੰਦੇ ਨੇ, ਅਜੇ ਵੀ ਖੜ੍ਹੇ ਹੁੰਦੇ ਨੇ। ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਭਾਰਤ ਦੇ ਅੰਦਰ ਰਹਿੰਦਾ ਹਰ ਇੱਕ ਸਿੱਖ ਇੱਕ ਵੱਖਰਾ ਮੁਲਕ ਹੀ ਚਾਹੁੰਦਾ। ਖੈਰ, ਇਸ ਮਾਮਲੇ ਨੂੰ ਲੈ ਕੇ ਟਿੱਪਣੀਆਂ ਬੇਹੱਦ ਹੋ ਰਹੀਆਂ ਨੇ, ਪਰ ਇੱਕ ਲੈਟਰ ਜਿਹੜੀ ਹੈ, ਇੱਕ ਚਿੱਠੀ ਜਿਹੜੀ ਹੈ, ਉਹ ਜ਼ਰੂਰ ਨਸ਼ਰ ਹੋ ਰਹੀ ਹੈ। ਕਥਿਤ ਤੌਰ ਦੇ ਉੱਤੇ ਸਿੱਖ ਫਾਰ ਜਸਟਿਸ ਦੇ ਲੈਟਰ ਹੈਡ ਦੇ ਉੱਤੇ ਲਿਖੀ ਗਈ ਹੈ ਔਰ ਇਹ ਵੀ ਕਿਹਾ ਜਾ ਰਿਹਾ ਕਿ ਚਿੱਠੀ gurpatwantpannu ਦੇ ਵੱਲੋਂ ਨਸ਼ਰ ਕੀਤੀ ਗਈ ਹੈ। ਵੈਸੇ ਤਾਂ gurpatwantpannu ਜਦੋਂ ਵੀ ਕੋਈ ਬਿਆਨ ਜਾਰੀ ਕਰਦਾ ਤੇ ਉਹ ਆਪਣੇ ਆਪ ਬਿਆਨ ਦੇ ਦਿੰਦਾ, ਉਹ ਬੋਲ ਕੇ ਵੀਡੀਓ ਬਣਾ ਕੇ ਨਸ਼ਰ ਕਰਦਾ, ਪਰ ਇਹ ਚਿੱਠੀ ਜਾਰੀ ਹੋਈ ਆ, ਹੁਣ ਇਹਦੇ ਉੱਤੇ ਸਵਾਲ ਤਾਂ ਬਣਨਗੇ ਕਿਉਂਕਿ ਜ਼ਾਹਿਰ ਤੌਰ ਦੇ ਉੱਤੇ ਇਹਦੇ ਵਿੱਚ ਲਿਖਤੀ ਕੰਟੈਂਟ ਹੈਗਾ ਔਰ ਹੇਠਾਂ ਨਾਮ ਲਿਖਿਆ। ਹੁਣ ਇਹ ਤਾਂ ਕੋਈ ਵੀ ਕਰ ਸਕਦਾ, ਕੋਈ ਵੀ ਚਿੱਠੀ ਲਿਖ ਕੇ ਕਿਸੇ ਵੀ ਲੈਟਰ ਪੈਡ ਨੂੰ ਕੰਪਿਊਟਰ ਦੇ ਵਿੱਚ ਕਿਸੇ ਸੌਫਟਵੇਅਰ ਦੇ ਵਿੱਚ ਬਣਾ ਕੇ ਤੇ ਉਹਦੇ ਉਸ ਲੈਟਰ ਪੈਡ ਦੇ ਉੱਤੇ, ਉਸ ਲੈਟਰ ਹੈਡ ਦੇ ਉੱਤੇ ਕੋਈ ਵੀ ਚਿੱਠੀ ਬਣਾ ਕੇ ਤੇ ਨਸ਼ਰ ਕੀਤੀ ਜਾ ਸਕਦੀ ਹੈ। ਹੁਣ ਸਵਾਲ ਇਹ ਹੈ ਕਿ ਇਹਦੀ ਆਥੈਂਟਿਸਿਟੀ ਕੀ ਹੈ। ਖੈਰ, ਇਸ ਦੀ ਆਥੈਂਟਿਸਿਟੀ ਜਿਹੜੀ ਹੈ ਉਹ ਆਉਣ ਦੇ ਵਕਤ ਲਈ ਛੱਡ ਦੇਣੀ ਚਾਹੀਦੀ ਹੈ, ਵੇਖਣਾ ਪਵੇਗਾ ਕਿ ਇਹ ਕਿੰਨੀ ਕੁ ਅਥੈਂਟਿਕ ਕਿੰਨੀ ਕੁ ਨਹੀਂ ਹੈ। ਪਰ ਇਸ ਮਾਮਲੇ ਨੂੰ ਲੈ ਕੇ ਵਿਵਾਦ ਤਾਂ ਜ਼ਰੂਰ ਛਿੜ ਗਿਆ। ਰਾਹੁਲ ਗਾਂਧੀ ਦੇ ਹੱਕ ਦੇ ਵਿੱਚ gurpatwantpannu ਦਾ ਆਉਣਾ ਇੱਕ ਕੋਈ ਛੋਟੀ ਗੱਲ ਨਹੀਂ ਹੈ। ਹਾਲਾਂਕਿ ਰਾਹੁਲ ਗਾਂਧੀ ਉਸ ਪਾਰਟੀ ਦੇ ਨਾਲ ਤਾਲੁਕ ਰੱਖਦੇ ਨੇ ਜਿਹੜੀ ਪਾਰਟੀ ਆਪਣੇ ਆਪ ਨੂੰ ਸੈਕੂਲਰ ਕਹਿੰਦੀ ਹੈ। ਹੁਣ ਜੇ ਬੀਜੇਪੀ ਉੱਤੇ ਸੈਕੂਲਰ ਨਾ ਹੋਣ ਦੇ ਇਲਜ਼ਾਮ ਲਾਉਂਦੀ ਹੈ ਤੇ ਫਿਰ ਖਾਲਿਸਤਾਨ ਪੱਖੀਆਂ ਬਾਰੇ ਉਸ ਪਾਰਟੀ ਦਾ ਕੀ ਵਿਚਾਰ ਹੋਵੇਗਾ, ਇਹ ਸੁਭਾਵਿਕ ਹੀ ਸਮਝਿਆ ਜਾ ਸਕਦਾ। ਪਰ ਦੂਜੇ ਪਾਸੇ gurpatwantpannu ਜਿਹੜੇ ਖਾਲਿਸਤਾਨੀ ਪੱਖੀ ਨੇ, ਉਹ ਰਾਹੁਲ ਗਾਂਧੀ ਦੇ ਸਪੋਰਟ ਦੇ ਵਿੱਚ ਆਉਂਦੇ ਨਜ਼ਰ ਆਏ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੇਖਣਾ ਹੋਵੇਗਾ, ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।